ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ and welcome to my new video. ਸਵੇਰ ਦਾ ਟਾਈਮ ਆ ਤੇ ਜਿਵੇਂ ਕਿ ਸਰਦੀ ਬਹੁਤ ਜ਼ਿਆਦਾ ਆ ਤੇ ਮੈਂ ਬਾਹਰ ਵੇਖਦੀ ਪਈ ਸੀਗੀ ਕਿ ਅੱਜ ਮੌਸਮ ਕਿਹੋ ਜਿਹਾ ਆ, ਧੁੰਦ ਨਿਕਲੀ ਆ ਕਿ ਬੱਦਲ ਹੋਇਆ ਆ।
ਠੰਡ ਆ ਅੱਜ ਫੇਰ, ਬਹੁਤ ਠੰਡ ਆ। ਅੱਜ ਜਿਹੜਾ ਆ ਉਹ 24 ਤਰੀਕ ਹੋ ਗਈ ਆ, ਮਤਲਬ ਕਿ 24 ਜਨਵਰੀ, ਤੇ 24 ਜਨਵਰੀ ਤੱਕ ਇੰਨੀ ਠੰਡ ਨਹੀਂ ਹੁੰਦੀ ਜਿੰਨੀ ਇਸ ਵਾਰ ਆ, ਬਹੁਤ ਜ਼ਿਆਦਾ ਸੀਤ ਆ।
ਸੋ ਦੁਪਹਿਰੇ 2 ਵਜੇ ਤੋਂ ਬਾਅਦ ਜਿਹੜਾ ਆ ਉਹ ਧੁੱਪ ਨਿਕਲ ਆਈ ਸੀਗੀ। ਅਤੇ ਸਰਦੀਆਂ ਵਿੱਚ ਜਿਹੜਾ ਸਭ ਤੋਂ ਵੱਡਾ ਕੰਮ ਹੁੰਦਾ ਆ, ਉਹ ਹੁੰਦਾ ਆ ਕੱਪੜੇ ਸੁਕਾਉਣਾ। ਅੱਜ ਕੱਲ੍ਹ ਭਾਵੇਂ ਅਸੀਂ ਮਸ਼ੀਨਾਂ 'ਚ ਕੱਪੜੇ ਧੋਂਦੇ ਹਾਂ ਅਤੇ ਉਹਨਾਂ ਨੂੰ ਸਪਿਨ ਵੀ ਕਰ ਲੈਂਦੇ ਹਾਂ, ਪਰ ਇਸ ਦੇ ਬਾਵਜੂਦ ਵੀ ਜਦੋਂ ਬਹੁਤ ਜ਼ਿਆਦਾ ਸਰਦੀ ਹੁੰਦੀ ਆ ਨਾ, ਤਾਂ ਧੁੱਪ ਤੋਂ ਬਗੈਰ ਜਿਹੜੇ ਉਹ ਕੱਪੜੇ ਨਹੀਂ ਸੁੱਕਦੇ। ਕੱਪੜਿਆਂ ਨੂੰ ਸੁੱਕਣ ਲਈ 2-2, 3-3 ਦਿਨ ਜਿਹੜੇ ਲੱਗ ਜਾਂਦੇ ਆ। ਸੋ ਮੈਂ ਵੀ ਕੱਪੜੇ ਧੋਤੇ ਸੀਗੇ, ਹਵਾ ਦੇ ਨਾਲ ਥੋੜ੍ਹੇ ਜਿਹੇ ਚਲੋ ਆਠਰ ਜਾਂਦੇ ਆ, ਪਰ ਮੈਂ ਕਿਹਾ ਚਲੋ ਧੁੱਪ ਨਿਕਲੀ ਆ ਅਤੇ ਮੈਂ ਫਟਾਫਟ ਜਿਹੜੇ ਕੱਪੜਿਆਂ ਨੂੰ ਵੀ ਧੁੱਪ ਲਵਾ ਲੈਂਦੀ ਹਾਂ। ਨਾਲ ਹੀ ਮੈਂ ਜਿਹੜੇ ਕੇਸੀ ਇਸ਼ਨਾਨ ਕੀਤਾ ਸੀ, ਆਪਣੇ ਹੇਅਰ ਵਾਸ਼ ਕੀਤੇ ਸੀਗੇ ਅਤੇ ਮੈਂ ਆਪਣੇ ਵਾਲਾਂ ਨੂੰ ਵੀ ਧੁੱਪ ਲਵਾਉਣ ਲਈ ਜਿਹੜਾ ਆ ਉਹ ਧੁੱਪੇ ਖਲੋ ਗਈ, ਕਿਉਂਕਿ ਬੈਠਣ ਨੂੰ ਜਗ੍ਹਾ ਨਹੀਂ ਸੀਗੀ। ਸੋ ਮੈਂ ਅੱਧਾ ਘੰਟਾ ਜਿਹੜਾ ਆ ਉਹ ਖਲੋ ਕੇ ਆਪਣੇ ਵਾਲਾਂ ਨੂੰ ਧੁੱਪ ਲਵਾਈ ਅਤੇ ਨਾਲ ਦੇ ਨਾਲ ਜਿਹੜਾ ਆ ਉਹ ਮੈਂ ਆਪਣੇ ਕੱਪੜਿਆਂ ਨੂੰ ਵੀ ਜਿਹੜਾ ਪਲਟਦੀ ਰਹੀ, ਤਾਂ ਕਿ ਜਿਹੜੇ ਮੇਰੇ ਕੱਪੜੇ ਆ ਉਹਨਾਂ ਨੂੰ ਧੁੱਪ ਜਿਹੜੀ ਲੱਗ ਜਾਵੇ ਅਤੇ ਮੈਂ ਇਹਨਾਂ ਨੂੰ ਉਤਾਰ ਕੇ ਲੈ ਜਾਵਾਂ, ਕਿਉਂਕਿ ਕੱਪੜੇ ਸੁੱਕ ਜਾਣ ਅਤੇ ਜੋੜ ਕੇ ਰੱਖ ਦਿੱਤੇ ਜਾਣ ਤਾਂ ਐਵੇਂ ਲੱਗਦਾ ਕਿ ਬਹੁਤ ਸਾਰਾ ਖਿਲਾਰਾ ਜਿਹੜਾ ਆ ਉਹ ਮੁੱਕ ਗਿਆ ਆ। ਫਿਰ ਮੈਂ ਕਿਚਨ ਵਿੱਚ ਆ ਕੇ ਡਿਨਰ ਦੀ ਤਿਆਰੀ ਕੀਤੀ। ਅੱਜ ਸੀਗਾ ਕੁਛ ਵੱਖਰੀ ਜਿਹੀ ਸਪੈਸ਼ਲ ਜਿਹੀ ਡਿਸ਼ ਬਣਾਈਏ। ਸੋ ਮੈਂ dum aloo ਬਣਾਉਣ ਦਾ ਸੋਚਿਆ, ਕਿਉਂਕਿ ਹੈ ਨਾ ਛੋਟੇ ਛੋਟੇ ਬਹੁਤ ਸਾਰੇ ਆਲੂ ਜਿਹੜੇ ਉਹ ਪਏ ਹੋਏ ਸੀਗੇ, ਸੋ ਬੇਬੀ ਪਟੈਟੋ, ਅਤੇ ਮੈਂ ਉਹਨਾਂ ਨੂੰ ਜਿਹੜਾ ਨਮਕ ਪਾ ਕੇ ਉਬਾਲ ਲਿਆ ਅਤੇ ਫਿਰ ਉਹਨਾਂ ਦੀਆਂ ਜਿਹੜੀਆਂ ਛਿੱਲੜਾਂ ਆ ਉਹ ਉਤਾਰ ਦਿੱਤੀਆਂ। ਅਤੇ ਜਦੋਂ ਸਾਰੀਆਂ ਛਿੱਲੜਾਂ ਉਤਰ ਗਈਆਂ ਤਾਂ ਫਿਰ ਜਿਹੜਾ ਇੱਕ ਫੋਕ ਲੈ ਕੇ ਨਾ ਉਹਦੇ ਵਿੱਚ ਜਿਹੜੇ ਛੋਟੇ ਛੋਟੇ ਜਿਹੜੇ ਉਹ ਛੇਕ ਕਰ ਦੇਣੇ ਆ। ਅਤੇ ਬਾਅਦ 'ਚੋਂ ਕੜਾਹੀ ਦੇ ਵਿੱਚ ਪਾਇਆ ਸਰ੍ਹੋਂ ਦਾ ਤੇਲ, ਅਤੇ ਜਦੋਂ ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ ਉਦੋਂ ਇਹਦੇ ਵਿੱਚ ਪਾ ਦਿੱਤੇ ਆਲੂ ਅਤੇ ਆਲੂਆਂ ਨੂੰ ਜਿਹੜਾ ਆ ਉਹ ਫਰਾਈ ਕਰ ਲਿਆ।
ਜਦੋਂ ਆਲੂ ਜਿਹੜੇ ਆ ਉਹ ਗੋਲਡਨ ਬਰਾਊਨ ਹੋ ਗਏ, ਉਦੋਂ ਮੈਂ ਇਹਨਾਂ ਨੂੰ ਜਿਹੜਾ ਇੱਕ ਪਲੇਟ ਵਿੱਚ ਕੱਢ ਲਿਆ ਅਤੇ ਐਕਸਟਰਾ ਆਇਲ ਜਿਹੜਾ ਸੀ ਮੈਂ ਉਹ ਕੱਢ ਦਿੱਤਾ ਸੀਗਾ, ਸਿਰਫ ਤੜਕੇ ਜੋਗਾ ਆਇਲ ਜਿਹੜਾ ਰੱਖਿਆ। ਫਿਰ ਮੈਂ ਵਿੱਚ ਪਾਇਆ ਇੱਕ ਤੇਜ਼ ਪੱਤਾ, ਇੱਕ ਮੋਟੀ ਇਲਾਚੀ, ਛੋਟਾ ਜਿਹਾ ਟੁਕੜਾ ਦਾਲਚੀਨੀ ਦਾ, ਚਾਰ ਪੰਜ ਕਾਲੀਆਂ ਮਿਰਚਾਂ, ਤਿੰਨ ਚਾਰ ਲੌਂਗ, ਥੋੜ੍ਹੀ ਜਿਹੀ ਹਿੰਗ ਅਤੇ ਇੱਕ ਚਮਚ ਜੀਰੇ ਦਾ। ਫਿਰ ਇਹਦੇ ਵਿੱਚ ਪਾ ਦਿੱਤਾ ਚੌਪਡ ਕੀਤਾ ਹੋਇਆ ਪਿਆਜ਼ ਅਤੇ ਜਿਹੜਾ ਪਿਆਜ਼ ਆ ਇਹਨੂੰ ਵੀ ਗੋਲਡਨ ਬਰਾਊਨ ਹੋਣ ਤੱਕ ਭੁੰਨ ਲਿਆ। ਜਦੋਂ ਪਿਆਜ਼ ਗੋਲਡਨ ਬਰਾਊਨ ਹੋ ਗਿਆ, ਫਿਰ ਮੈਂ ਇਹਦੇ ਵਿੱਚ ਪਾ ਦਿੱਤਾ ਅਦਰਕ, ਲਸਣ, ਪਿਆਜ਼ ਅਤੇ ਹਰੀ ਮਿਰਚ ਦਾ ਪੇਸਟ। ਇਹਦੇ ਵਿੱਚ ਜਿਹੜਾ ਆ ਉਹ ਮਤਲਬ ਕਿ ਕਾਜੂ ਵੀ ਪਾ ਸਕਦੇ ਆ, ਮਤਲਬ ਕਿ ਕਾਜੂ ਪੈਂਦੇ ਆ, ਪਰ ਮੇਰੇ ਕੋਲ ਕਾਜੂ ਨਹੀਂ ਸੀਗੇ, ਇਸ ਕਰਕੇ ਮੈਂ ਨਹੀਂ ਪਾਏ। ਫਿਰ ਮੈਂ ਉਹਨੂੰ ਰੂਟੀਨ ਦੇ ਮਸਾਲੇ ਪਾ ਦਿੱਤੇ, ਨਮਕ, ਹਲਦੀ, ਕਸ਼ਮੀਰੀ ਲਾਲ ਮਿਰਚ ਅਤੇ ਗਰਮ ਮਸਾਲਾ, ਅਤੇ ਤੜਕੇ ਨੂੰ ਜਿਹੜਾ ਉਹ ਚੰਗੀ ਤਰ੍ਹਾਂ ਭੁੰਨ ਲਿਆ ਅਤੇ ਜਿੰਨੀ ਦੇਰ ਜਿਹੜਾ ਆਇਲ ਆ ਉਹ ਸੈਪਰੇਟ ਨਹੀਂ ਹੋ ਜਾਂਦਾ, ਟਮਾਟਰ ਜਿਹੜਾ ਚੰਗੀ ਤਰ੍ਹਾਂ ਭੁੱਜ ਜਾਣਾ ਚਾਹੀਦਾ ਆ। ਫਿਰ ਮੈਂ ਇਹਦੇ ਵਿੱਚ ਇੱਕ ਵੱਡਾ ਚਮਚ ਦਹੀਂ ਦਾ ਪਾ ਦਿੱਤਾ। ਵੈਸੇ ਤਾਂ 2 ਤੋਂ 3 ਚਮਚ ਜਿਹੜੇ ਆ ਉਹ ਦਹੀਂ ਦੇ ਪੈਂਦੇ ਆ, ਬਟ ਮੈਂ ਜਿਹੜਾ ਆ ਇੱਕ ਵੱਡਾ ਚਮਚ ਹੀ ਦਹੀਂ ਦਾ ਪਾਇਆ ਸੀਗਾ, ਕਿਉਂਕਿ ਨਾ ਸਾਡੇ ਘਰ ਜਿਹੜਾ ਆ ਉਹ ਜ਼ਿਆਦਾ ਖੱਟੀ ਸਬਜ਼ੀ ਨਹੀਂ ਖਾਂਦੇ, ਇਸ ਕਰਕੇ ਮੈਂ ਇੱਕ ਚਮਚ ਜਿਹੜਾ ਦਹੀਂ ਦਾ ਪਾਇਆ। ਅਤੇ ਫਿਰ ਇਹਦੇ ਵਿੱਚ ਜਿਹੜਾ ਪਾਣੀ ਪਾ ਦੇਣਾ। ਜਦੋਂ ਉਬਾਲ ਆਇਆ, ਉਦੋਂ ਇਹਦੇ ਵਿੱਚ ਪਾ ਦਿੱਤੇ ਮੈਂ ਫਰਾਈ ਕੀਤੇ ਹੋਏ ਆਲੂ ਅਤੇ ਫਿਰ ਜਿਹੜਾ ਢੱਕ ਕੇ ਕੋਈ 10 ਤੋਂ 15 ਮਿੰਟ ਲਈ ਜਿਹੜਾ ਆ ਉਹ ਇਹਨੂੰ ਪਕਾ ਲਿਆ। ਜਦੋਂ ਸਬਜ਼ੀ ਚੰਗੀ ਤਰ੍ਹਾਂ ਪੱਕ ਗਈ, ਫਿਰ ਮੈਂ ਇਹਦੇ ਵਿੱਚ ਨਾ ਕਸੂਰੀ ਮੇਥੀ ਪਾ ਦਿੱਤੀ ਸੀਗੀ। ਉਹਦੀ ਜਿਹੜੀ ਕਲਿੱਪ ਆ ਸ਼ਾਇਦ ਮੇਰੇ ਕੋਲ ਰਿਕਾਰਡ ਨਹੀਂ ਹੋਈ ਐਕਚੁਅਲੀ ਨਾ, ਕਿਉਂਕਿ ਸਰਦੀ ਬਹੁਤ ਜ਼ਿਆਦਾ ਆ ਅਤੇ ਧੂੰਆਂ ਜਿਹੜਾ ਸਬਜ਼ੀ ਦੇ ਉੱਤੇ ਧੂੰਆਂ ਆਉਂਦਾ ਨਾ, ਉਹਦੇ ਕਰਕੇ ਕਈ ਵਾਰੀ ਜਿਹੜੀ ਕਲਿੱਪ ਆ ਉਹ ਚੰਗੀ ਤਰ੍ਹਾਂ ਰਿਕਾਰਡ ਨਹੀਂ ਹੁੰਦੀ। ਅਤੇ ਲਾਸਟ ਵਿੱਚ ਮੈਂ ਜਿਹੜਾ ਆ ਉਹ ਧਨੀਆ ਪਾ ਦਿੱਤਾ ਸੀਗਾ ਅਤੇ ਇਹਨੂੰ ਫਿਰ ਧਨੀਆ ਪਾ ਕੇ ਜਿਹੜਾ ਕੋਈ 2 ਮਿੰਟ ਵਾਸਤੇ ਮੈਂ ਸਬਜ਼ੀ ਨੂੰ ਜਿਹੜਾ ਪਕਾ ਲਿਆ ਸੀਗਾ। ਅਤੇ ਸਬਜ਼ੀ ਜਿਹੜੀ ਆ ਬਹੁਤ ਹੀ ਟੇਸਟੀ ਬਣਦੀ ਆ, ਤੁਸੀਂ ਟਰਾਈ ਜ਼ਰੂਰ ਕਰਿਓ। ਅਤੇ ਜੇ ਤੁਸੀਂ ਇਹ ਸਬਜ਼ੀ ਬਣਾਓਗੇ ਤਾਂ ਮੈਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਕਿ ਤੁਹਾਡੀ ਸਬਜ਼ੀ ਜਿਹੜੀ ਆ ਉਹ ਕਿਵੇਂ ਦੀ ਬਣੀ ਸੀਗੀ। ਅਤੇ ਇਹ ਮੇਰੀ ਸੀਗੀ ਅੱਜ ਦੀ ਵੀਡੀਓ ਅਤੇ ਮੈਨੂੰ ਉਮੀਦ ਆ ਕਿ ਤੁਹਾਨੂੰ ਪਸੰਦ ਆਈ ਹੋਊਗੀ। ਅਤੇ ਪਲੀਜ਼ ਜਿੰਨੀ ਦੇਰ ਸਰਦੀਆਂ ਚੱਲਦੀਆਂ ਆ, ਐਵੇਂ ਹੀ ਜਿਹੜਾ ਆ ਵੀਡੀਓ 'ਚ ਥੋੜ੍ਹਾ ਬਹੁਤਾ ਧੂੰਆਂ ਜਿਹੜਾ ਨਜ਼ਰ ਆਉਂਦਾ ਆ ਅਤੇ ਉਸਨੂੰ ਅਵੋਇਡ ਕਰ ਦਿਓ। ਅਤੇ ਜੇ ਤੁਸੀਂ ਮੇਰੀਆਂ ਹੋਰ ਵੀਡੀਓਜ਼ ਵੇਖਣੀਆਂ ਚਾਹੁੰਦੇ ਹੋ ਤਾਂ ਚੈਨਲ ਨੂੰ ਜਿਹੜਾ ਆ ਉਹ ਸਬਸਕ੍ਰਾਈਬ ਕਰ ਦਿਓ। ਮਿਲਦੇ ਆ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ and thank you for watching.